ਹਾਂਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ। ਮੈਂ ਕਿੰਨਾ ਕੁ ਭੇਜਿਆ ਤੈਨੂੰ, ਵੇਖਿਆ?
ਹਾਂ, ਵੇਖਿਆ। ਲੁੱਗੀ ਓਏ, ਲੁੱਗੀ।
ਵੀਡੀਓ ਕਿੰਨੀਆਂ ਭੇਜੀਆਂ।
ਬਾਹਰ ਆਇਆ, ਕੋਈ ਲੜਾਉਣਾ ਹੀ ਓ। ਬਾਹਰ ਆ ਜਾ ਬੇਬੇ, ਬਾਹਰ ਆ ਜਾ। ਆਹ ਟੌਪ ਵਧੀਆ ਲੱਗਾ ਜੀ। ਹੁਣ ਚੱਲੇ ਆਪਾਂ ਸਲੂਨ। ਸੰਦੀਪ ਹੋਣ ਡਈ ਆ ਰੈਡੀ।
ਉਹਨੂੰ ਕੀ ਹੋਇਆ?
ਲੈ ਇਹ ਸੰਦੀਪ ਹੁਣੀ ਚੱਲੇ ਅੱਜ ਵਡਾਲਾ ਗ੍ਰੰਥੀਆਂ, ਕਿਉਂਕਿ ਹਰਗੁਣ ਕਹਿਣ ਡਈ ਆ ਵੀ ਜਾਣਾ ਆ, ਪਤਾ ਨਹੀਂ ਕੀ ਕਹਿੰਦੀ ਹੁੰਦੀ ਆ, ਡਾਲੇ ਕਹਿੰਦੀ, ਕੀ ਕਹਿੰਦੀ ਹੁੰਦੀ?
ਗ੍ਰੰਥੀਆਂ ਜਾਣਾ।
ਗੰਥੀਆਂ ਜਾਣਾ, ਗੰਥੀਆਂ।
ਕਿੱਥੇ ਜਾਣਾ ਵਾ? ਕਿੱਥੇ ਜਾਣਾ?
ਨਹੀਂ, ਕਿੱਥੇ ਜਾਣਾ? ਦਾਦਾ ਘਰ ਕਿੱਥੇ ਜਾਣਾ? ਹੈਂ?
ਕਿੱਥੇ ਜਾਣਾ ਆ?
ਕਿੱਥੇ ਜਾਣਾ?
ਕਿੱਥੇ ਜਾਣਾ? ਚੱਲ ਇੱਕ ਵਾਰੀ ਦੱਸ ਦੇ।
ਦੱਸ ਦੇ ਕਿੱਥੇ।
ਗ੍ਰੰਥੀਆਂ ਜਾਣਾ। ਚੇਤਾ ਹੀ ਇਹਨੂੰ ਹਨਾ।
ਤਿਆਰ ਹੋ ਜਾ ਫਿਰ, ਸੋਹਣਾ ਜਿਹਾ ਸੂਟ।
ਐਨ ਤੇ ਵੇਖ। ਆਲਟੋ ਚੱਲੇ ਆ ਛੱਡਣ ਵਾਸਤੇ ਮੰਮੀ ਹੁਣਾਂ ਨੂੰ ਵਡਾਲਾ ਗ੍ਰੰਥੀਆਂ। ਮੈਂ ਕਿਹਾ ਨਾਲ ਚੱਲ, ਰਾਜੇ ਨੂੰ ਲੈ ਚੱਲਦੇ ਆ, ਕਿਉਂਕਿ ਵਾਪਸ ਆਉਂਦੇ ਹੋਏ ਰਾਜਾ ਨਾਲ ਚੱਲ ਹੋ ਜੀ, ਇੱਕ ਜਣਾ ਨਾਲ ਹੋਣਾ ਹਮੇਸ਼ਾ ਜ਼ਰੂਰੀ ਹੁੰਦਾ ਹੈ ਵੀ, ਨਾਲੇ ਚੰਗਾ ਹੁੰਦਾ ਭਰਾ, ਵਾਧਾ ਹੁੰਦਾ ਬੰਦੇ ਦਾ। ਚਲੋ ਆ ਜਾਓ, ਆ ਜਾਓ ਭਰਾਵਾ ਗਾਂਹ ਮਿੰਟੋ ਮਿੰਟ। ਰਾਜਾ ਡਿਆ ਵੇਖਣ, ਕਹਿੰਦਾ ਨੁਕਸਾਨ ਬੜਾ, ਨੁਕਸਾਨ ਭਰਾਵਾ ਹੋ ਗਿਆ, ਫਿਰ ਕੀ ਕਰਨਾ।
ਆਹ ਉਸਤਾਦ ਜੀ ਆਏ ਨੇ।
ਆਹੋ, ਆਹੋ।
ਆਹ ਫਿਰ ਉਸਤਾਦ ਜੀ, ਆਹ ਨਿਕਲ ਗਈ ਆ।
ਆਹੋ, ਇਹ ਸਬੂਤੀ ਆ, ਗੱਡੀ 'ਚ ਰੱਖ ਲਈ ਆ, ਇਹਦੀ ਨਹੀਂ ਕੋਈ ਚੱਕਰ, ਇਹ ਸਬੂਤੀ ਪੈ ਜਾਣੀ ਨਵੀਂ ਉਸੇ ਟਾਈਮ। ਚਲੋ ਕੋਈ ਨਹੀਂ, ਇਹ ਟੁੱਟ ਗਈ, ਹੁਣ ਟੁੱਟ ਗਈ, ਕੀ ਕਰਨਾ ਫਿਰ ਭਰਾਵਾ। ਆਹੋ, ਇੰਨਾ ਸ਼ੁਕਰ ਭਰਾ ਬਚਾਅ ਹੋ ਗਿਆ। ਆਹ ਬਸ ਹੋਇਆ ਵੀ ਜਿਹੜੀ ਡਿੱਗੀ ਇੱਥੋਂ ਅੰਦਰ ਨੂੰ ਵੜ ਗਈ ਆ, ਵਿੱਚ ਚਿੱਬੀ ਹੋ ਗਈ ਇੱਥੋਂ ਹੁਣ, ਤੇ ਆਵੇ ਇੱਥੇ ਗੈਪ ਪੈ ਗਿਆ ਜਿਹੜਾ।
ਹੁਣ ਮਤਲਬ ਸਾਰੀ
ਸਾਰੀ ਖਿੱਚ ਕੇ ਧੂ ਕੇ ਬਾਹਰ ਕੱਢਣੀ ਪੈਣੀ ਏ। ਹਾਂ। ਲੈ ਮਾਤਾ ਲੈ ਆਈ ਡੱਬੇ ਆਪਣੇ ਭਰਾਵਾਂ ਵਾਸਤੇ। ਚਲੋ ਜੀ, ਉਤਰੋ। ਕੀ ਆ?
ਆਹ ਲਾਹ ਲਿਆ ਹੁਣ ਉੱਤੋਂ ਬਕਸਾ ਜਿਹਾ ਉਹਦਾ ਢੱਕਣ, ਤੇ ਜਿਹੜਾ ਸਵਿੱਚ ਠਾਂਹ ਡਿੱਗਾ, ਇਹ ਹੁਣ ਖੋਲ੍ਹਦਾ। ਆਹ ਸਵਿੱਚ ਮਿਲਿਆ ਤਾਂ ਹੈ ਇੱਕ, ਮੈਂ ਕਿਹਾ ਇਹ ਲਾ ਦਿੰਦੇ ਆਂ ਫਿਰ, ਕੀ ਕਰਨਾ, ਟਾਈਮ ਪਾਸ ਤੋਂ ਔਨ ਆਫ ਕਰ ਲਿਆ। ਸਵਿੱਚ ਤੇ ਲਾ ਤਾ ਹੁਣ ਮੈਂ, ਤੇ ਫਾਲਟ ਪਿੱਛੇ ਪੈ ਗਿਆ। ਉਹ ਇੱਥੋਂ ਹੀ ਬੋਰਡ ਪੁੱਟ ਕੇ ਵੇਖਿਆ, ਇੱਥੇ ਤੇ ਆਉਂਦਾ ਨਹੀਂ, ਉਹ ਪਿੱਛੋਂ ਹੀ ਕੋਈ ਫਾਲਟ ਜਿਹਾ। ਆਹ ਸਵਿੱਚ ਤੇ ਲਾ ਤਾ ਹੁਣ। ਵੇਖੋ ਹੁਣ ਨਹੀਂ ਚੱਲਦਾ, ਪਿੱਛੋਂ ਆਹ ਸਵਿੱਚ ਸੜ ਗਿਆ। ਵੀਰ ਕੋਲ ਲੈ ਲਿਆ ਹੁਣ ਸਵਿੱਚ। ਤੇ ਘਰ ਹੁਣ ਜਾ ਕੇ ਆਪੇ ਫਿੱਟ ਫੁੱਟ ਕਰ ਲੈਣਾ ਆ। ਤੁਸੀਂ ਜਾਣਦੇ ਵੀਰ ਨੂੰ ਅੱਗੇ। ਲੱਗਾ ਹੁਣ ਆਪੇ ਲੱਗਾ ਬਦਲਣ, ਜੇ ਹੁਣ ਮੇਰੇ ਵੱਸ ਹੋ ਗਿਆ ਤੇ। ਕਰ ਤੇ ਲੈਣਾ ਅੱਗੇ ਸਾਰੇ, ਪਰ ਹੁਣ ਨਿਗਾਹ ਦੇ ਕਰਕੇ ਫਰਕ ਪੈਂਦਾ। ਬਾਕੀ ਚਲੋ ਬਾਬਾ ਨਾਨਕ, ਬਾਬਾ ਵਿਸ਼ਵਕਰਮਾ ਬਲ ਬਖਸ਼ੇ। ਆਹ ਲਿਆਂਦਾ ਸਵਿੱਚ। ਗੁਰਦੁਆਰਾ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣਾਂ ਵਾਲੇ।
ਕਿਹੜੀ ਗੱਲੋਂ ਗੁੱਸਾ ਆਇਆ? ਹੈਂ? ਨਾਰਾਜ਼ ਹੀ ਹੋ ਗਿਆ ਤੂੰ? ਹੁਣ ਸਿਲੰਡਰ ਭਰਾ ਕੇ ਲਿਆਇਆ ਸਕੂਟਰੀ ਤੇ। ਹਜੇ ਮੈਂ ਘਰ ਪਹੁੰਚਾ ਹੀ ਹਾਂ। ਨਾਨੀ ਦੋਤਾ ਖਿਡੌਣਿਆਂ ਨਾਲ ਖੇਡਣ ਡੇ। ਹਾਂਜੀ, ਕੀ ਗੁਣਗੁਣਾਉਂਦੇ ਹੋ? ਵਾਹ ਵਾਹ ਵਾਹ। ਗੁਰੂ ਘਰ ਆਏ ਨਤਮਸਤਕ ਹੋਣ। ਰੈਡੀ ਹੋ ਗਈਆਂ? ਆਹੋ ਓਏ, ਸੱਚੀ ਓਏ, ਰੈਡੀ ਹੋ ਗਿਆ ਈ ਕਾਕਾ ਬਿਲਕੁਲ। ਚਾਹੀਦੀਆਂ ਪਾਉਣੀਆਂ, ਫੇਰ ਠੰਡ ਤੋਂ ਬਚਿਆ ਜਾਣਾ।
ਕਿਹੜਾ ਕੋਟ ਆ ਭਾਈ? ਦੋ ਪਾ ਲਈਆਂ।
ਕੀ ਸੁੱਟਣ ਡਈ ਆ? ਹਾਂ, ਕੀ ਸੁੱਟਤਾ? ਕੀ ਆ? ਤੂੰ ਕਿੱਦਾਂ ਬੋਲਦੀ, ਤੈਨੂੰ ਅਕਲ ਹੈ ਨਹੀਂ? ਅੱਛਾ ਅੱਛਾ ਅੱਛਾ, ਚੱਲ ਠੀਕ, ਚੰਗਾ ਤਾਊ। ਲੈਣੀਆਂ
ਸਾਰੀਆਂ।
ਸਾਰੀਆਂ ਹੀ?
ਆ ਵੀਰ ਕਹਿੰਦਾ ਕਿੰਨੀਆਂ ਲੈਣੀਆਂ, ਕਹਿੰਦੀਆਂ ਇੰਨੀਆਂ ਸਾਰੀਆਂ ਹੱਥ ਨਾਲ।
ਅੱਛਾ, ਐਨੀਆਂ ਹਰੀਆਂ ਹੱਥ ਨਾਲ ਦੱਸਾਂ ਕਿੰਨੀਆਂ ਲੈਣੀਆਂ?
ਇੰਨੀਆਂ।
ਉਹ ਤੇਰਾ ਭਲਾ ਡੱਬਾ ਇਹਦੀ ਮੰਗਣ।
ਆ ਲੈ ਫਿਰ ਡੱਬਾ ਹੀ।
ਮੈਂ ਕਿਹਾ ਡਾਲਡਾ ਘਿਓ ਲੈ ਲਈਏ ਨਾਲੇ ਆ ਗਈ ਤੇ ਇਹ ਕਹਿੰਦੀ ਮੈਂ ਟੋਫੀਆਂ ਲੈਣੀਆਂ ਪਹਿਲਾਂ ਹੀ। ਹੌਲੀ ਖਿਸਕਦਾ ਤੁਰਦਾ ਤੁਰਦਾ ਕੰਧ ਨਾ ਕਦੀ ਉਧਰ ਨੂੰ ਕਦੀ ਉਧਰ ਨੂੰ। ਇਹ ਕਿੱਥੇ ਚੱਲਿਆ ਸੀ ਲਾਲ? ਇਹ ਲਾਲ ਪਿੱਛੇ ਲੁਕ ਲੁਕ ਜਾਂਦਾ ਕਈ ਵਾਰੀ, ਮੁੜ ਕੇ ਨਾ ਲੁਕ ਕੇ ਰੇਤ ਜਿਹੀ ਚੱਟਦਾ, ਮਿੱਟੀ ਮੁੱਟੀ ਜਿੱਥੇ ਕਿਤੇ ਪਈ। ਰੌਣਕਾਂ ਲਾਈਆਂ ਨੇ। ਹਰਗੁਣ ਕਹਿੰਦੀ ਮੈਂ ਵੀ ਜਾਣਾ। ਅਸੀਂ ਹੁਣ ਚੱਲੇ ਕੰਧ ਸਾਹਿਬ ਮੱਥਾ ਟੇਕਣ। ਨਵਾਂ ਸਾਲ ਚੜ੍ਹਨ ਵਾਲਾ ਨਾ, ਪੁਰਾਣੇ ਸਾਲ 2025 ਨੂੰ ਅਲਵਿਦਾ, ਨਵੇਂ ਸਾਲ ਨੂੰ ਲੱਖਾਂ ਮੁਬਾਰਕਾਂ। ਸਭ ਘਰਾਂ ਪਰਿਵਾਰਾਂ 'ਚ ਲੱਖਾਂ ਖੁਸ਼ੀਆਂ ਖੇੜੇ ਲੈ ਕੇ ਆਏ ਕੰਮ ਵਾਹਿਗੁਰੂ। ਹਰਗੁਣ ਫਟਾਫਟ ਹੋ ਗਈ ਤਿਆਰ। ਗੁੱਸਾ ਆਇਆ, ਤੂੰ ਪਰਾਂ ਚੱਲ ਗਿਆ। ਕੀ ਹੋਇਆ ਤਾਊ?
ਇੱਥੇ ਆ ਕੇ ਗੱਲ ਕਰ, ਗੁੱਸਾ ਕਿਉਂ ਆਇਆ ਵਾ?
ਮੈਨੂੰ ਹੁਣ ਗੁੱਸਾ ਆ ਗਿਆ ਦਾਦੇ ਦੇ ਬਿਨਾਂ ਤੋਂ।
ਦਾਦੇ ਦੇ ਨਾਲ ਗੁੱਸਾ ਆਇਆ ਕਿਉਂ?
ਆਹ ਸੌਦਾ ਲੈ ਲਿਆ ਬੜਾ, ਜੋ ਵੀ ਖੰਡ ਪੱਤੀ ਵਗੈਰਾ, ਸਰਫ, ਸਾਬਣ, ਤੇਲ, ਜੋ ਵੀ ਸੜਿਆ। ਉਹ ਮੂੰਗਰੇ ਮੈਂ ਕਿਹਾ ਵੇਚ ਦਿੰਦੇ ਆ ਤੇ ਉਹ ਤੇ ਕਹਿੰਦੇ ਇਹ ਘਰੇ ਚਟਣੀ ਬਣਾਓ। ਉੱਦਾਂ 30 ਰੁਪਈਏ ਪਾਇਆ ਦਿੰਦੇ ਪਾਈ, 30 ਰੁਪਈਏ ਪਾ। ਮੈਨੂੰ ਕਹਿੰਦੇ ਘਰੇ ਬਣਾਓ ਚਟਣੀ, ਸਬਜ਼ੀ ਲਾਓ ਤੜਕਾ। ਹਰਗੁਣ ਪਾਉਣ ਦੀ ਦਸਤਾਨੇ ਉੱਦਾਂ ਭਾਵੇਂ ਪਾਵੇ ਨਾ, ਹੁਣ ਗੁਰਦੁਆਰੇ ਜਾਣ ਦੀ ਖੁਸ਼ੀ ਦੇ ਵਿੱਚ ਤਿਆਰੀ ਕਰਨ ਦੀ। ਤੇ ਸਿਰ 'ਚ ਵੀ ਮਾੜਾ ਜਿਹਾ ਵਹਾ ਲਿਆ, ਨਹੀਂ ਤੇ
ਇੱਧਰ ਪੈ ਗਿਆ ਸਹੀ, ਲੈ ਪਾਤਾ ਹੀ।
ਸੋਹਣਾ ਲੱਗਣ ਡਿਆ ਪਿਆ ਰਾਜਾ, ਸੋਹਣਾ ਲੱਗਣ ਡਿਆ ਪਿਆ ਓਏ, ਸੋਹਣਾ ਲੱਗਣ ਡਿਆ ਪਿਆ ਈ ਉਹ ਤੋਤਾ। ਅੱਜ ਧੁੰਦ ਤੇ ਬਹੁਤ ਜ਼ਿਆਦਾ, ਕੁਛ ਨਜ਼ਰ ਨਹੀਂ ਆਉਣ ਡਿਆ। ਵੇਖੋ ਆ ਤੇ ਇੱਥੇ ਆ ਵੀਰ ਨੇ ਲੰਗਰ ਲਾਇਆ ਦੁੱਧ ਦਾ, ਆ ਸੰਗਤ ਛਕ ਰਹੀ ਆ। ਆਉਂਦੇ ਜਾਂਦੇ ਰਾਹੀਆਂ ਨੂੰ ਹੱਥ ਜੋੜ ਜੋੜ ਕੇ ਛਕਾਉਣ ਦੇ ਗੁਰੂ ਮਹਾਰਾਜ ਦੇ ਆਗਮਨ ਦੀ ਦਿਵਸ ਦੀ ਖੁਸ਼ੀ। ਆ ਮੂੰਗਰਿਆਂ 'ਚ ਵੜਿਆ ਸਵੇਰੇ ਸਵੇਰੇ। 10 ਕੁ ਦਾ ਟਾਈਮ ਵੈਸੇ ਹੋ ਹੀ ਗਿਆ, ਪਰ ਧੁੰਦ ਬੜੀ ਆ। ਮੈਂ ਕਿਹਾ ਕਾਰ ਵਿਹਾਰ ਕਰ ਹੀ ਲਈਏ, ਕੀਤਿਆਂ ਗੁਜ਼ਾਰਾ। ਨਾਲੇ ਮੇਰਾ ਮਨ ਖੁਸ਼ ਹੋ ਜਾਂਦਾ ਤਰੇਲ ਤਰੂਲ 'ਚ ਫਿਰ ਕੇ ਕੁਝ। ਸਵੇਰੇ ਸਵੇਰੇ ਕਹਿੰਦੇ ਸੈਰ, ਸੈਰ ਦੀ ਸੈਰ, ਤੇ ਕੁਛ ਨਾ ਕੁਛ ਚਲੋ। ਫੁੱਲ ਫਲ ਜੇ ਤੇ ਬਥੇਰੇ ਪਏ ਆ, ਫਲ ਤੇ ਅਜੇ ਕੋਈ ਵਿਰਲਾ ਵਾਂਝਾ ਹੀ ਆ। ਬਾਕੀ ਧੁੰਦ ਬੜੀ ਪਈ ਅਜੇ ਤੇ, ਕਹਿੰਦੇ ਅੰਦਰ ਰਜਾਈ ਚੋਂ ਨਹੀਂ ਨਿਕਲਿਆ ਜਾਂਦਾ, ਪਰ ਮੈਂ ਚਲੋ ਡਿੱਗਦਾ ਢਹਿੰਦਾ ਆ ਹੀ ਜਾਂਦਾ, ਖੁਸ਼ੀ ਆਪਣੇ ਮਨ ਦੀ ਪੂਰੀ ਹੋ ਜਾਂਦੀ। ਧਰਮਿੰਦਰ ਆਖਣ ਡਿਆ ਸੀ ਨਾ ਚੱਲੀਏ ਘੁੰਮਣ, ਤੇ ਮੈਂ ਕਿਹਾ ਚੱਲ ਜਾਂਦੇ ਆ। ਤੇ ਇੱਥੇ ਆ ਵੀਰਾਂ ਨੇ ਨਾ ਦੁੱਧ ਦਾ ਲੰਗਰ ਲਾਇਆ ਸੀ। ਤੇ ਇਹ ਫਿਰ ਇੱਥੋਂ ਦੁੱਧ ਹੁਣ ਛਕਾਇਆ ਇਹਨਾਂ ਨੇ। ਇਹਨਾਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ, ਮਹਾਰਾਜ ਇਹਨਾਂ ਨੂੰ ਬਲ ਬਖਸ਼ੇ। ਆ ਚੱਲੇ ਫੈਮਿਲੀ ਸਭ ਰਲ ਮਿਲ ਕੇ ਹੁਣ ਬਾਬੇ ਹਜ਼ਾਰਾ ਸਿੰਘ ਦੇ ਦਰਸ਼ਨ ਦੀਦਾਰੇ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਹ ਬੱਚਿਆਂ ਨੇ ਮਾਤਾ ਪਿਤਾ ਭੈਣ ਭਰਾ ਸਾਰਿਆਂ ਰਲ ਮਿਲ ਕੇ ਦੁੱਧ ਦਾ ਲੰਗਰ ਲਾਇਆ। ਬੇਟੀ ਕਹਿੰਦੀ ਵੀ ਮੈਂ ਆਪਣੇ ਹੱਥੀਂ ਫੜਾਉਣਾ ਸਪੈਸ਼ਲ, ਤੇ ਇਹਦੇ ਮਨ ਨੂੰ ਕਿੰਨੀ ਕੁ ਖੁਸ਼ੀ ਮਿਲਣ ਡਈ ਆ ਤੇ ਇਹ ਤੁਸੀਂ ਵੀ ਦੱਸਿਓ। ਤੇ ਮਹਾਰਾਜ ਇਹਨਾਂ ਦੇ ਮਨ ਦੀਆਂ ਭਾਵਨਾ ਪੂਰੀਆਂ ਕਰੇ, ਅਕਾਲ ਪੁਰਖ ਵਾਹਿਗੁਰੂ ਅੰਗ ਸੰਗ ਸਹਾਇ ਹੋਏ ਤੇ ਤਰੱਕੀਆਂ ਬਖਸ਼ੇ ਦਾਤਾ। ਆ ਵੀ ਸਾਰੇ ਲੰਗਰ ਲੱਗਾ। ਆਹ ਵੇਖੋ ਜੀ, ਬੜੇ ਅਦਬ ਸਤਿਕਾਰ ਨਾਲ ਹੱਥ ਜੋੜ ਜੋੜ ਕੇ ਰਾਹ 'ਚ ਜਾਂਦੇ ਸਾਧ ਸੰਗਤ ਨੂੰ ਦੁੱਧ ਪਿਲਾ ਰਹੇ ਨੇ। ਮਹਾਰਾਜ ਅੰਗ ਸੰਗ ਸਹਾਈ ਹੋਵੇ ਜੀ। ਆਹ ਤੇਲ ਡੁੱਲ ਗਿਆ ਕਿੰਨਾ ਹੀ, ਆਪਣੇ ਆਪ ਹੀ ਪਤਾ ਨਹੀਂ ਕੀ ਬਿਮਾਰੀ ਪਈ ਇੱਥੋਂ। ਆਹ ਸਾਰਾ ਹੀ ਵਗਣ ਡਿਆ ਸੀ ਮਾਰੋ ਮਾਰ।
ਮੈਂ ਮੁੜ ਕੇ ਬੰਦ ਕੀਤਾ। ਹੁਣ ਸਾਫ਼ ਸਫਾਈ ਜੀ ਕੀਤੀ, ਪੂੰਝਿਆ। ਪਤਾ ਨਹੀਂ ਕੀ ਚੱਕਰ ਬਣਿਆ, ਮਹਾਰਾਜ ਜਾਣਦਾ। ਕੀ ਢਿੱਲਾ, ਕੀ ਹੋਇਆ, ਕੀ ਨਹੀਂ। ਹੁਣ ਤਾਂ ਇਸ ਟਾਈਮ ਤੇ ਨਹੀਂ ਜਾਪਦਾ, ਅੱਗੇ ਤਾਂ ਬੜਾ ਵਗਿਆ। ਕੌਣ ਕੌਣ ਆਇਆ?
ਤੂੰ ਬੋਲ, ਦਾਦਾ ਆਇਆ ਮੇਰੀ ਗੱਡੀ 'ਚ।
ਦਾਦਾ ਗੱਡੀ 'ਚ ਥੋੜ੍ਹੀ ਆਇਆ।
ਤੂੰ ਮੇਰੇ ਪਿੱਛੇ ਪਿੱਛੇ ਆ ਗਿਆ।
ਅੱਛਾ, ਤੇ ਇਹ ਕਹਿਣ ਡਈ, ਮੈਂ ਕਿਹਾ ਕੌਣ ਆਇਆ? ਇਹਦੀ ਦਾਦੀ ਪੁੱਛਣ ਡਈ ਕੌਣ ਆਇਆ? ਇਹ ਕਹਿੰਦੀ ਮਾਸੀ ਆਈ, ਮਾਣੀ, ਐਂਜਲ, ਮੰਮੀ, ਪਾਪਾ। ਤੇ ਮੈਂ ਕਿਹਾ hargun, ਕਹਿੰਦੀ hargun. ਫਿਰ ਮੈਂ ਕਿਹਾ ਦਾਦਾ, ਉਹ ਮੱਥੇ 'ਤੇ ਹੱਥ ਮਾਰਨ ਡਿਆ ਵੀ, ਕਹਿੰਦੀ ਦਾਦਾ ਕਦੋਂ? ਦਾਦਾ ਤੂੰ ਤੇ ਘਰੇ। ਮੈਂ ਘਰੇ ਸੀ। ਹੈਂ, ਦੱਸਦੀ ਨਹੀਂ ਹੁਣ।
ਕੀ ਆ?
ਮੈਂ ਘਰੇ ਸੀ। ਸਾਰੇ ਜਣੇ ਐਂ ਰੈਡੀ ਤਿਆਰ ਮਿੰਟੋ ਮਿੰਟੀ ਹੋ ਗਏ। ਉਹ ਤਾਂ ਭਾਵੇਂ ਘਰਾੜੇ ਮਾਰੀ ਜਾਣ।
ਤੂੰ ਪਾਲਾ ਉੱਤੋਂ ਦੀ ਕੋਟ ਹੋਰ।
ਤੇ ਮੰਮੀ ਆ ਮਾੜਾ ਮੋਟਾ ਪੱਗ ਬੰਨ੍ਹ ਲਈ, ਸੁੱਤਾ ਹਾਂ ਉੱਦਾਂ ਮੈਂ।
ਕਹਿੰਦੇ ਮੈਂ ਮਾੜੀ ਮੋਟੀ ਪੱਗ ਬੰਨ੍ਹੀ, ਬਾਕੀ ਸਾਰੇ ਬੜੇ ਸੋਹਣੇ ਤਿਆਰ ਹੋਏ।
ਇੱਕ ਇੱਧਰ ਵੇਖ, ਮੈਂ ਕਿਹਾ ਚਾਅ ਚੜਿਆ ਉੱਦਾਂ ਮੰਜੇ 'ਤੇ ਘਰਾੜੇ ਵੱਜਣ ਡੇ। ਚਲੋ ਮਹਾਰਾਜ ਬਲ ਬਖਸ਼, ਬਾਬਾ ਨਾਨਕ ਇੱਦਾਂ ਹੀ ਖੁਸ਼ੀਆਂ ਖੇੜੇ ਲਿਆਵੇ ਤੇ ਗੁਰੂ ਘਰ ਗੁਰਧਾਮਾਂ ਵਿੱਚ ਸੀਸ ਝੁਕਾਉਂਦੇ ਰਹੀਏ ਤੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਮਿਲਦੀ ਰਹੇ। ਵਾਹਿਗੁਰੂ ਬਾਬਾ ਦੀਪ ਸਿੰਘ ਦਸ ਪਾਤਸ਼ਾਹੀ।
ਗੁਰੂ ਵਾਲੇ।
ਗੁਰਦੁਆਰੇ ਤੇ ਤਾਲਾ ਲੱਗਾ ਸੀ।
ਨਹੀਂ, ਗੁਰੂ ਵਾਲੇ।
ਅੱਛਾ, ਤੇ ਉਹ ਬਾਬੇ ਕਿੱਥੇ ਗਏ ਸੀ?
ਆਪਣੇ ਘਰੇ ਗਏ ਸੀ।
ਲੈ, ਉਹ ਰਾਤੀ ਘਰੇ ਗਏ ਸੀ। ਨਵਾਂ ਸਾਲ ਵਾਲੇ ਦਿਨ ਅਸੀਂ ਮੱਥਾ ਟੇਕਣ ਗਏ ਸੀ ਨਾ ਰਾਤ 12 ਵਜੇ, ਤੇ ਕੰਧ ਸਾਹਿਬ ਗੁਰਦੁਆਰਾ ਬੰਦ ਸੀ ਹਨਾ।
ਹਾਂ। ਹਾਂ।
ਬਾਬੇ ਆਪਣੇ ਘਰੇ ਚਲ ਗਏ ਫਿਰ,
ਹੂੰ।
ਤੇ ਤੂੰ ਲੇਟ ਹੋ ਗਈ, ਬਾਬੇ ਤੇ ਫਿਰ ਪਾਠ ਕਰਕੇ ਚਲ ਗਏ।
ਹੂੰ।
ਆਹੋ।
ਮੇਰਾ ਬਾਬੇ ਦਾ ਜੀ ਨਹੀਂ ਲੱਗਾ।
ਅੱਛਾ।
ਬਾਬੇ ਦਾ ਨਹੀਂ ਜੀ ਲੱਗਾ ਮੇਰਾ।
ਅੱਛਾ, ਤੇਰਾ ਜੀ ਨਹੀਂ ਲੱਗਾ ਫਿਰ, ਬਾਬੇ ਨਹੀਂ ਮਿਲੇ, ਠੀਕ ਹੈ।
ਨਹੀਂ।
ਅੱਛਾ।
ਮਿਲੇ ਨਹੀਂ, ਪ੍ਰਸਾਦ ਨਹੀਂ ਦਿਆ।
ਆਹੋ, ਜਦੋਂ ਤਾਲਾ ਵੱਜਾ ਸੀ ਪ੍ਰਸਾਦ ਕਿੱਥੋਂ ਮਿਲਣਾ ਹੈ ਨਾ।
ਓ ਸਾਹਿਬ ਦੇ ਦੋਗੇ।
ਹੈਂ?
ਸਾਹਿਬ।
ਸਾਹਿਬ?
ਹਾਂ।
ਅੱਛਾ।
ਉਹ ਗੁਰੂ ਦੇ ਦੇਗੇ।
ਚਲ ਗੁਰੂ ਬਾਬਾ ਜੀ ਦੇ ਦੇ, ਬਾਬਾ ਨਾਨਕ।
ਬਾਬਾ ਹੀ ਦੇ ਦੇ, ਗੁਰੂ ਨਾਨਕ ਦੇ ਦੇਗੇ।
ਚੰਗਾ ਜੀ, ਬਾਬਾ ਨਾਨਕ।
ਉਹ ਦਾੜੀ ਵਾਲੇ ਦਾੜੀ ਦੇ, ਉਹ ਦਾੜੀ ਦੇ ਦੇਗੇ।
ਠੀਕ ਠੀਕ, ਉਹ ਬਾਬੇ ਨੂੰ ਦਾੜ੍ਹੀ ਤੇ ਆਈ ਹੁੰਦੀ ਹੈ ਕਿ। ਹਾਂ।
ਹਾਂਜੀ, ਤੇ ਦਾੜੀ ਵਾਲੇ ਮੈਨੂੰ ਗੁਰੂ ਦਾ ਜੀ ਨਹੀਂ ਲੱਗਾ।
ਅੱਛਾ ਅੱਛਾ ਅੱਛਾ, ਠੀਕ।
ਗੁਰੂ ਦਾ ਮੈਨੂੰ ਜੀ ਨਹੀਂ ਲੱਗਾ।
ਵਾਹਿਗੁਰੂ।